ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਜਿਹੜਾ ਹਿੰਮਤਪੁਰਾ, ਹਿੰਮਤਪੁਰਾ ਪਿੰਡ ਹੈ ਮਿੱਤਰੋ। ਤੇ ਇਹ ਪਿੰਡ ਰਹਿ ਜਾਂਦਾ ਜਦੋਂ ਤੁਸੀਂ ਨਿਹਾਲ ਸਿੰਘ ਵਾਲੇ ਤੋਂ ਬਰਨਾਲੇ ਵਾਲੀ ਸਾਈਡ ਨੂੰ ਜਾਓਗੇ ਨਾ, ਬਰਨਾਲੇ ਵਾਲਾ ਵੱਡਾ ਹਾਈਵੇ ਫੜਦੇ ਆ ਆਪਾਂ, ਉਹ ਹਾਈਵੇ ਫੜਨ ਤੋਂ ਪਹਿਲਾਂ ਤੁਹਾਨੂੰ ਜਿਹੜਾ ਕੱਟ ਮਿਲੂਗਾ, ਉਸ ਕੱਟ ਤੋਂ ਸਿੱਧੀ ਸੜਕ ਆ ਜਿਹੜੀ ਹਿੰਮਤਪੁਰੇ ਪਿੰਡ ਦੇ ਵਿੱਚ ਆਉਂਦੀ ਆ। ਤੇ ਇਹ ਪਿੰਡ ਜ਼ਿਲ੍ਹੇ ਮੋਗੇ ਦਾ ਹੀ ਰਹਿ ਗਿਆ ਵੀਰੇ?
ਹਾਂਜੀ, ਜ਼ਿਲ੍ਹੇ ਮੋਗਾ।
ਜ਼ਿਲ੍ਹੇ ਮੋਗੇ ਦਾ ਹੀ ਪਿੰਡ ਆ ਮਿੱਤਰੋ। ਤੇ ਹਿੰਮਤਪੁਰੇ ਪਿੰਡ ਦੇ ਵਿੱਚ ਮੈਂ ਜਿਸ ਭਰਾ ਦੇ ਕੋਲੇ ਮੌਜੂਦ ਆ, ਜਾਨਵਰ ਬਾਈ ਦੇ ਕਾਫੀ ਗਿਣਤੀ ਦੇ ਵਿੱਚ ਰੱਖੇ ਹੋਏ ਆ ਤੇ ਵੈਸੇ ਬਾਈ ਦਾ ਨਾਮ ਕਬੱਡੀ ਦੀ ਦੁਨੀਆ ਦੇ ਵਿੱਚ ਵੀ ਬਹੁਤ ਵੱਡਾ ਵਾ। ਕਹਿੰਦੇ ਹੁੰਦੇ ਨੇ ਜਿਹੜਾ ਇਨਸਾਨ ਮਿਹਨਤ ਕਰਕੇ ਕਿਸੇ ਮੁਕਾਮ ਤੇ ਪਹੁੰਚਿਆ ਹੋਵੇ, ਕਿਸੇ ਮੰਜ਼ਿਲ ਤੇ ਪਹੁੰਚਿਆ ਹੋਵੇ, ਤੇ ਉਹਦਾ ਜ਼ਿਕਰ ਜਾਂ ਫਿਕਰ ਕਰਨ ਦੇ ਲਈ ਸ਼ਰਮ ਨਹੀਂ ਕਰਨੀ ਚਾਹੀਦੀ ਹਮੇਸ਼ਾ। ਤੇ ਇਸ ਭਰਾ ਦਾ ਵੀ ਨਾਂ ਲੈਣ ਦੇ ਵਿੱਚ ਕੋਈ ਆਪਾਂ ਨੂੰ ਝਿਜਕ ਨਹੀਂ, ਕਿਉਂਕਿ ਇਸ ਭਰਾ ਨੇ ਵੀ ਇੱਕ ਮਿਹਨਤ ਦੇ ਨਾਲ ਆਪਦਾ ਬਹੁਤ ਵੱਡਾ ਨਾਮ ਬਣਾਇਆ ਵਾ। ਬਾਈ ਗੱਗੂ ਦੇ ਕੋਲੇ ਇਸ ਟਾਈਮ ਮੌਜੂਦ ਆ, ਕਬੱਡੀ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਸੀ ਭਰਾ ਦਾ। ਅੱਜ ਆਪਾਂ ਭਰਾ ਦੇ ਕੋਲੋਂ ਇੱਕ ਨੀਲੀ ਰਾਵੀ ਨਸਲ ਦੀ ਮੱਝ ਦੀ ਵੀਡੀਓ ਕਵਰ ਕਰਨ ਲਈ ਪਹੁੰਚੇ ਆ। ਪਹਿਲਾਂ ਤਾਂ ਜਿਹੜੇ ਮੇਲਾ ਭਰਾ ਮੇਲੇ ਵੇਖਦੇ ਆ, ਉਹਨਾਂ ਦੇ ਲਈ ਵੱਡੀ ਖੁਸ਼ਖਬਰੀ ਇਹ ਆ ਵੀ ਇਹ ਮੈਂਹ ਧਨੌਲੇ ਮੇਲੇ ਤੋਂ 15-20 ਦਿਨ ਪਹਿਲਾਂ ਸੂੰਦੀ ਆ। ਕਿੰਨੇ ਚਿਰ ਦੀ ਗੱਭਣ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈਂਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਗੱਗੂ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ ਬਾਈ ਸਾਰੇ ਚੜ੍ਹਦੀ ਕਲਾ 'ਚ ਆ ਨਾ?
ਹਾਂਜੀ, ਵਧੀਆ ਜੀ, ਵਧੀਆ। ਹਾਂਜੀ ਹਾਂਜੀ, ਵਧੀਆ ਬਾਈ।
ਠੀਕ ਆ ਬਾਈ। ਤੇ ਗੱਗੂ ਬਾਈ ਫਿਰ ਕਬੱਡੀ ਹੁਣ
ਹੁਣ ਬਈ ਕੱਲ ਖੇਡਦੇ ਨੂੰ ਟਾਵੇਂ ਟਾਵੇਂ ਲਾਉਂਦੇ ਆ ਬਸ, ਉਦਾਂ ਸੌਂ ਗਿਆ ਮੈਚ, ਉਦਾਂ ਹੁਣ ਬੰਦ ਹੀ ਕਰੀ ਹੋਈ ਹੈ ਵਿੱਚ ਜੀ।
ਬੋਨ ਬੰਦ ਹੀ ਕਰੀ ਹੋਈ ਆ, ਸੱਟ ਦਾ ਕਾਰਨ ਬਣ ਗਈ ਫਿਰ, ਹੈਂ?
ਹਾਂਜੀ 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 ਹਾਂਜੀ, ਸੱਟ ਦਾ ਕਰਕੇ ਹੋਇਆ।
ਠੀਕ ਆ। ਤੇ ਗੱਗੂ ਬਾਈ ਫਿਰ ਬਾਹਰ ਬੂਰ ਜਾਇਆ ਵੀਰਾ ਕਿ ਨਹੀਂ ਕਦੇ?
ਹਾਂ, ਬਾਹਰ ਤਾਂ ਜਾਇਆ, ਵਾਧੂ ਜਾਇਆ, ਜੋ ਹੁਣ ਵੀ ਜਦੋਂ ਗਰਮੀ ਜਾਇਆ ਇਹਨਾਂ ਨੇ, ਜਦੋਂ ਲੱਗਦਾ ਟਾਈਮ ਜਾਇਆ ਇਹਨਾਂ ਨੇ।
ਜੇ ਘੁੰਮਣ ਨੂੰ ਜੀ ਕਰਦਾ ਜਾਵਣਾ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਬਾਈ ਫਿਰ ਗੱਗੂ ਪਰਿਵਾਰ ਜ਼ਿੰਦਗੀ ਵਧੀਆ ਚੱਲਦੀ ਓਕੇ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ।
ਠੀਕ ਆ ਵੀਰੇ। ਤੇ ਗੱਗੂ ਬਾਈ ਫਿਰ ਜਾਨਵਰ ਮਤਲਬ ਘਰੇ ਟੌਪ ਦੇ ਰੱਖੇ ਹੋਏ ਆ, ਹੈਂ?
ਹਾਂਜੀ ਹਾਂਜੀ, ਘਰ ਵਾਸਤੇ ਆਪਣੇ ਰੱਖੇ ਉਦਾਂ ਬਸ, ਜਿਹੜੇ ਆ ਤਿੰਨ ਮੱਝਾਂ ਵਿੱਚ ਇੱਕ ਇਹਨਾਂ ਸੇਲ ਕਰ ਦਿੰਦੇ ਆ ਤੇ ਦੋ ਮੱਝਾਂ ਰਹਿ ਜਾਣੀਆਂ ਆਪਣੇ ਕੋਲ ਜੀ।
ਠੀਕ ਆ, ਠੀਕ ਆ ਬਾਈ। ਦੋ ਮੱਝਾਂ ਰਹਿ ਜਾਣਗੀਆਂ, ਤਿੰਨ ਸੀਗੀਆਂ ਹਨਾ ਬਾਈ?
ਹਾਂਜੀ, ਤਿੰਨ ਹੀ ਸੀਗੀਆਂ।
ਠੀਕ ਆ।
ਹਾਂਜੀ
ਤੇ ਗੱਗੂ ਬਾਈ ਇਹ ਮੱਝ ਆ ਜਿਹੜੀ ਆਪਾਂ ਵੇਚਣੀ ਆ, ਇਹ ਫਿਰ ਕਿੰਨਵੇਂ ਸੂਏ ਲਈ ਗੱਭਣ ਆ ਬਾਈ ਹੁਣ?
ਹਾਂਜੀ, ਇਹ ਵਿੱਚ ਚੌਥੇ ਸੂਏ ਲਈ ਗੱਭਣ ਬਾਈ ਜੀ।
ਚੌਥੇ ਸੂਏ ਲਈ ਗੱਭਣ ਆ।
ਹਾਂਜੀ ਹਾਂਜੀ, ਇਹ 5 ਮਹੀਨੇ ਦੀ ਗੱਭਣ ਬਾਈ, ਇਹ ਚੈੱਕ ਕਰਾਈ ਵੀ।
ਤੇ ਕਿੰਨੇ ਚਿਰ ਦੀ ਗੱਭਣ ਹੋ ਗਈ ਬਾਈ ਹੁਣ ਇਹ? 5 ਮਹੀਨਿਆਂ ਦੀ ਗੱਭਣ ਹੋ ਗਈ।
ਹਾਂਜੀ, ਆਪਣੀ
ਠੀਕ ਆ ਬਾਈ, ਠੀਕ ਆ। ਤੇ ਵੀਰੇ ਇਹ ਕਿੰਨਾ ਦੁੱਧ ਦਾ ਰਿਕਾਰਡ ਆ ਇਹਦਾ ਤਾਜੀ ਦਾ
ਇਹਦਾ ਬਈ ਤਾਜੀ ਦਾ 18 ਲੀਟਰ ਦੁੱਧ ਦਾ ਰਿਕਾਰਡ ਆ ਬਾਈ ਇਹਦਾ।
ਵੀ ਆਪਾਂ ਚੋਂਦੇ ਰਹੇ ਆ?
ਚੋਂਦੇ ਰਹੇ ਹਾਂ, ਜਦੋਂ ਮਰਜੀ ਬੰਦਾ ਜਾਣੀ ਕਿ 100 ਕੇ ਗਾਰੰਟੀ ਆਪਣੀ 100% ਬਾਈ ਜੀ ਵੀ 18 ਕਿਲੋ ਦੁੱਧ ਦਾ ਚੋਇਆ ਇਹਦਾ ਜੀ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਇਹ ਬਾਈ ਫਿਰ ਧਨੌਲੇ ਮੇਲੇ ਤੋਂ ਕਿੰਨੇ ਦਿਨ ਪਹਿਲਾਂ ਪਹਿਲਾਂ ਸੂਈ ਸੀ?
ਇਹ ਧਨੌਲੇ ਮੇਲੇ ਤੋਂ 2-3 ਮਹੀਨੇ ਪਹਿਲਾਂ ਸੂਪੀ ਸੀ, ਆਪਾਂ ਬਰੀਡ ਜੀ ਪਾਈ ਸੀਗੀ ਉਦੋਂ।
ਤੇ ਬਰੀਡ ਤੇ ਕਿੰਨਵਾਂ ਨੰਬਰ ਪਾ ਕੇ ਆਈ ਸੀ?
ਇਹ ਪੰਜਵਾਂ ਨੰਬਰ ਪਾਇਆ ਸੀ ਇਹਨੇ।
ਪੰਜਵਾਂ ਨੰਬਰ ਪਾ ਕੇ ਆਈ ਸੀ।
ਹਾਂਜੀ ਹਾਂਜੀ,
ਠੀਕ ਆ ਵੀਰੇ। ਤੇ ਹੁਣ ਇਹ ਫਿਰ ਧਨੌਲੇ ਮੇਲੇ ਤੋਂ ਪਹਿਲਾਂ ਸੂੰਦੀ ਆ ਬਾਈ?
ਹਾਂ, ਧਨੌਲੇ ਮੇਲੇ ਤੋਂ ਪਹਿਲਾਂ ਸੂੰਦੀ ਆ ਬਾਈ ਜੀ ਇਹ, ਬਸ ਮਹੀਨਾ 20 ਕੁ ਦਿਨ ਪਹਿਲਾਂ ਸੂੰਦੀ ਉਹ ਧਨੌਲੇ
ਮਹੀਨਾ 20 ਦਿਨ ਪਹਿਲਾਂ। ਕਹਿਣ ਤੋਂ ਭਾਵੇਂ ਆ ਵੀ ਐਤਕੀ ਜਾ ਕੇ ਪਹਿਲਾਂ ਜੂਟੀ 'ਚ ਲੜ ਕੇ ਆਈ, ਐਤਕੀ ਦੁੱਧ 'ਚ ਵੀ ਖੜੂ।
ਮੇਲੇ ਵਿੱਚ ਦੁੱਧ ਚ। ਹਾਂਜੀ, ਉਹ ਚ ਖੜੂਗੀ।
ਠੀਕ ਆ ਬਾਈ, ਠੀਕ ਆ।
ਹਾਂਜੀ,
ਤੇ ਫਿਰ ਵੀਰੇ ਇਹ ਮਨ ਚਵਾਈ ਚੁਈ ਕਿਵੇਂ ਰਹੀ ਬਾਈ?
ਚਵਾਈ ਵਧੀਆ ਰਹੀ ਹੈ ਬਾਈ ਇਹਦੀ। ਆਪਾਂ ਸੀਲ ਮਾਝਾ ਚ ਭਲਾ ਚਾਟ ਭੋਕੇ ਭਲਾ 4 ਦਿਨਾਂ ਬਾਅਦ 10-15 ਦਿਨ ਬਾਅਦ ਕੱਟੋ ਛੱਡ ਦਿਓ ਬੇਸ਼ੱਕ, ਚਾਰ ਤੇ ਮਿਲ ਪੈਂਦੀ ਹੈ, ਕੋਈ ਪ੍ਰੋਬਲਮ ਨਹੀਂ, ਕੋਈ ਦੁੱਧ ਦੀ ਕੋਈ ਪ੍ਰੋਬਲਮ ਨਹੀਂ।
ਹਾਂ, ਚਾਰ ਤੇ, ਠੀਕ ਆ। ਤੇ ਹੁਣ ਵੀਰੇ ਫਿਰ ਦੁੱਧ ਦਿੰਦੀ ਆ ਕੁਛ ਕਿ ਨਹੀਂ?
ਦੁੱਧ ਬਾਈ ਜੀ ਸਾਡੇ ਕੋਲ ਜੇ ਤੀਜੇ ਚੌਥੇ ਡੰਗ ਚੋ ਵੀ ਲੈਂਦੇ ਆ ਅਸੀਂ, 5-7 ਕਿਲੋ ਤੋਂ 5-6 ਕਿਲੋ ਦਾ ਇੱਕ ਡੰਗ ਦੇ ਵੀ ਦਿੰਦੀ ਆ।
ਠੀਕ ਆ।
ਹੁਣ ਜੇ ਵੇਚ ਸੇਲ ਕਰ ਦਈਏ ਤੇ ਇਕੱਲੇ ਦੇ ਖੜੇ ਨਾ ਖੜੇ, ਆਪਾਂ ਤਾਂ ਯਾਨੀ ਕਿ ਖਾਲੀ ਸਾਂਭ ਗਏ, ਉਹ ਜ਼ਿੰਮੇਵਾਰੀ ਉਹਦੀ ਕੋਈ ਨਹੀਂ।
ਹਾਂ ਵੀ ਉਹ ਕੋਈ ਜ਼ਿੰਮੇਵਾਰੀ ਕਹਿਣ ਤੋਂ ਭਾਵੇਂ ਆ ਵੀ ਆਪਾਂ ਦੁੱਧ ਵਾਲਾ ਪੱਖ ਨਹੀਂ ਦੇ ਕੇ ਦੇਣੀ, ਆਪਾਂ ਗੱਭਣ ਵਾਲਾ ਪੱਖ ਦੇ ਕੇ।
ਦੁੱਧ ਵਾਲਾ ਪੱਖ ਨਹੀਂ ਆ। ਹਾਂ, ਦੁੱਧ ਗੱਭਣ ਵਾਲਾ ਪੱਖ, 5 ਮਹੀਨੇ ਗੱਭਣਾ ਭਰਾ ਚੈੱਕ ਕਰਾ ਕੇ ਲਿਜਾ ਸਕਦੇ ਆ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ,
ਤੇ ਵੀਰੇ ਫਿਰ ਇਹਦਾ ਰੇਟ ਹੁਣ ਕੀ ਤੈਅ ਕੀਤਾ?
ਰੇਟ ਆਪਾਂ 1.5 ਲੱਖ ਦਾ ਬਈ ਇਸ ਟਾਈਮ ਉਹ ਮਾਨਤਾਨ ਹਾਂਜੀ ਕਰਦੇ ਆ ਉਹਦੇ ਵਿੱਚੋਂ ਜੀ ਆਪਾਂ ਜੀ।
1.5 ਲੱਖ ਰੁਪਇਆ ਰੇਟ ਤੈਅ ਕੀਤਾ, ਇਹਦੇ ਵਿੱਚੋਂ ਮਾਨਤਾਨ ਕੋਈ? ਠੀਕ ਆ ਬਾਈ, ਠੀਕ ਆ। ਤੇ ਜਦੋਂ ਇਹ ਤਾਜੀ ਸੀ ਉਦੋਂ ਕਿੰਨੇ ਰੁਪਈਏ ਲੱਗਦੇ ਸੀ ਮੇਲੇ ਤੋਂ?
ਉਦੋਂ ਬਈ ਇੱਕ ਜਾਣੀ ਕਿ ਸੂਪੀ ਸੀਗੀ ਜਦੋਂ, ਉਦੋਂ ਇੱਕ ਦੋ ਬੰਦੇ ਆਏ ਵੀ ਫੋਨ ਅਸੀਂ ਉਦੋਂ ਵੇਚਣ ਦੀ ਨਹੀਂ ਇਰਾਦਾ ਨਹੀਂ ਸੀ, ਵਿੱਚ ਫੋਨ ਆਇਆ ਵੀ ਸਾਨੂੰ ਆਇਆ ਵੀ ਚਲੋ ਅਸੀਂ ਵੀਡੀਓ ਤਾਂ ਦੂਜੀ ਮੱਝ ਦੀ ਪਾਈ ਸੀਗੀ, ਇਹਦੇ ਵਿੱਚ ਵੀਡੀਓ 'ਚ ਆ ਗਈ ਸਾਨੂੰ ਕਹਿੰਦੇ ਵੀ ਉਹ ਨੀਲੀ ਰਾਵੀ ਸੇਲ ਕਰਨੀ ਆ, ਵੀ ਦੱਸੋ ਮੂੰਹੋਂ ਮੰਗਵੇਂ ਪੈਸੇ ਤੁਹਾਨੂੰ ਦੇ ਦਿੰਦੇ ਆ।
ਹਾਂ ਹਾਂ, ਠੀਕ ਆ, ਠੀਕ ਠੀਕ ਆ ਵੀ ਮੈਂ ਹੁਣ ਵੀਡੀਓ ਪਾਈ ਸੀ।
ਉਹ ਸਾਡਾ ਮਨ, ਹਾਂਜੀ ਹਾਂਜੀ, ਉਦੋਂ ਵੀ ਸਾਡਾ ਮਨ ਹੈ ਨਹੀਂ ਸੀਗਾ ਤੇ ਪੈਸੇ ਕਾਫੀ ਦਿੰਦੇ ਸੀ, ਪਰ ਮੈਂ ਕਿਹਾ ਨਹੀਂ ਆਪਾਂ ਉਹ ਸੇਲ ਨਹੀਂ ਕਰਨੀ, ਵੀ ਹੁਣ ਇੱਕ ਚਿਰ ਮਨ ਬਣਿਆ ਵੀ ਚੱਲ ਗੱਭਣ ਪਿਛਲਾ ਸੂਆ ਚੋਲਿਆ ਤੇ ਇਹਦੀ ਕੱਟੀ ਸੀਗੀ, ਉਹਦਾ ਆਪਾਂ ਲਾ ਲਈ, ਚੱਲ ਵੀ ਗਾਂਹ ਉਹਦੀ ਬਰੀਡ ਰਹੀ ਆਪਣੇ ਕੋਲ।
ਠੀਕ ਆ ਵੀਰੇ। ਹਾਂ ਵੀ ਹੁਣ ਚੱਲ ਠੀਕ ਆ, ਠੀਕ ਆ ਬਈ, ਠੀਕ ਆ ਵੀਰੇ। ਤੇ ਗੱਗੂ ਬਾਈ ਫਿਰ ਹੁਣ ਇਹਦਾ ਮੰਨ ਲਾ ਮਾਣ ਤਾਣ ਹੋ ਜੂ 1.5 ਲੱਖ ਦੇ ਵਿੱਚ?
ਹਾਂਜੀ, ਮਾਨਤਾਨ ਆਪਾਂ ਕਰਦੇ ਹਾਂ, ਨੰਬਰ ਦੇ ਦਿਓ ਜੀ, ਕੋਈ ਚੱਕਰ ਨਹੀਂ।
ਠੀਕ ਆ, ਨੰਬਰ ਦੇ ਦਈਏ ਵੀਰੇ ਇੱਕ ਵਾਰੀ ਆਪਣਾ। ਹਾਂਜੀ, ਦੱਸਿਓ ਮਾੜਾ ਜਿਹਾ।
ਮੈਂ 88377 ਹਾਂਜੀ 100 ਤੇ 84,
88377 100 ਤੇ 84, 88377 100 ਤੇ।
ਪੂਰਾ 100 ਤੇ 84। ਹਾਂਜੀ,
ਇੱਕ ਗੱਲ ਆ, ਗਾਇਕ ਹੋਇਆ ਜਾਂ ਕੋਈ ਹੋਰ ਬੰਦਾ ਹੋਇਆ ਜਾਂ ਕੋਈ ਮੰਨ ਲਾ ਨੰਬਰ ਜੰਕੀ ਰੱਖਦੇ ਹਨਾ, ਇਹ ਮੰਨਦਾ ਨਾ ਗੱਲ ਫਿਰ।
ਬਾਜੇ ਹਾਂਜੀ ਹਾਂਜੀ।
ਠੀਕ ਆ। ਲੈ ਮਿੱਤਰੋ, ਗੱਗੂ ਬਾਈ ਦੇ ਘਰੋਂ ਵੀਡੀਓ ਕਵਰ ਕਰਕੇ ਹਿੰਮਤਪੁਰੇ ਪਿੰਡ ਦੇ ਵਿੱਚੋਂ ਮੇਲਿਆਂ ਦੇ ਵਿੱਚ ਖੜਨ ਵਾਲੀ, ਮੇਲਿਆਂ ਦੇ ਵਿੱਚ ਲੜਨ ਵਾਲੀ ਮੱਝ ਦੀ ਵੀਡੀਓ ਦਿਖਾਈ ਹੈ। ਵੱਡੀ ਗੱਲ ਮੇਲੇ ਲੜਨ ਵਾਲੇ ਭਰਾਵਾਂ ਦੇ ਲਈ ਖੁਸ਼ਖਬਰੀ ਇਹ ਆ ਕਿਉਂਕਿ ਇਹ ਮੇਲੇ ਤੋਂ ਇੱਕ ਮਹੀਨਾ 20 ਦਿਨ ਪਹਿਲਾਂ ਸੂੰਦੀ ਆ, ਕਹਿਣ ਤੋਂ ਭਾਵ ਆ ਵੀ ਗਰਾਊਂਡ ਦੇ ਵਿੱਚ ਪੂਰਾ ਜਾ ਕੇ ਮੁਕਾਬਲਾ ਲੜੂਗੀ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਆ। ਧੰਨਵਾਦ।